ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਗਰਲਸ ਦੇ ਪਲਾਜ਼ੋ ਸੂਟ। ਆਓ ਦਿਖਾਉਂਦੇ ਹਾਂ ਤੁਹਾਨੂੰ ਪਹਿਲਾ ਸੂਟ। ਇਹ ਦੇਖੋ ਜੀ, ਰੈੱਡ ਕਲਰ ਦੇ ਵਿੱਚ ਸਾਈਜ਼ ਰਹੇਗਾ ਜੀ ਇਹ ਛੱਤੀ। ਇਸ ਤਰ੍ਹਾਂ ਦੀ ਰਹੇਗੀ ਫਰੋਕ। ਰੈੱਡ ਕਲਰ ਦਾ ਬੇਸ ਹੈ ਤੇ ਉੱਪਰ ਜਿਹੜੇ ਆ ਵਾਈਟ ਵਾਈਟ ਡਾਟਸ, ਇਸ ਤਰ੍ਹਾਂ ਦਾ ਡਿਜ਼ਾਈਨ। ਇਹ ਰਹੇਗੀ ਜੀ ਬੈਕ। ਬੈਕ ਤੇ ਵੀ ਤੁਸੀਂ ਜਿਹੜੇ ਉਹਨੂੰ ਆਪਣੇ ਸਾਈਜ਼ ਦੇ ਅਕੋਰਡਿੰਗ ਤੁਸੀਂ ਉਹਨੂੰ ਘੱਟ ਵੱਧ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਰਹਿਣਗੀਆਂ ਪਲੇਨ ਬਾਜ਼ੂ। ਇਹ ਰਹੇਗਾ ਜੀ ਪਲਾਜ਼ੋ ਇਲਾਸਟਿਕ ਵਾਲਾ। ਇਹ ਪਲਾਜ਼ੋ ਜੀ ਮਿਆਨੀ ਵਾਲਾ ਰਹੇਗਾ। ਇਸ ਤਰ੍ਹਾਂ ਦਾ ਰਹੇਗਾ ਜੀ ਫਰੰਟ। ਤੁਸੀਂ ਦੇਖੋ, ਗੋਲ ਗਲਾ ਤੇ ਉੱਪਰ ਬਟਨ ਲੱਗੇ ਹੋਏ ਆ। ਥੋੜਾ ਜਿਹਾ ਬਿਜੀ ਹੋਣ ਕਰਕੇ ਅਸੀਂ ਐਤਕੀ ਵੀਡੀਓ ਬਣਾਉਣ ਦੇ ਵਿੱਚ ਥੋੜੀ ਸਾਨੂੰ ਦੇਰੀ ਹੋ ਗਈ। ਸੋ ਜੋ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੇ ਹੈ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਹੁਣ ਦਿਖਾਉਂਦੇ ਹਾਂ ਜੀ ਤੁਹਾਨੂੰ ਅਗਲਾ ਕਲਰ। ਜੇ ਦੇਖੋ, ਨੇਵੀ ਬਲੂ ਕਲਰ। ਸਾਡੇ ਕੋਲ ਜੀ ਸਾਰੇ ਸਾਈਜ਼ ਅਵੇਲੇਬਲ ਆ। ਜਿਸ ਤਰ੍ਹਾਂ ਇਹ ਛੱਤੀ ਦੇ ਵਿੱਚ ਕਲਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਹਦਾ ਨੇਵੀ ਬਲੂ ਬੇਸ ਰਹੇਗਾ ਤੇ ਉੱਪਰ ਵਾਈਟ ਡਾਟਸ, ਪਲੇਨ ਬਾਜੂ ਰਹਿਣਗੀਆਂ ਇਹਨਾਂ ਦੀਆਂ, ਗਲਾ ਗੋਲ ਰਹੇਗਾ। ਇਹ ਜੀ ਆ ਪਿੱਛੇ ਬੱਦਲਾਂ ਲੱਗੀਆਂ ਹੋਈਆਂ। ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਇਹਨਾਂ ਨੂੰ ਖੁੱਲ੍ਹਾ ਜਾਂ ਟਾਈਟ ਕਰ ਸਕਦੇ ਹੋ ਆਪਣੀ ਫਿਟਿੰਗ ਦੇ ਅਕੋਰਡਿੰਗ। ਇਹ ਰਹੇਗੀ ਬੈਕ। ਇਹ ਰਹੇਗਾ ਨਾਲ ਪਲਾਜ਼ੋ ਮਿਆਨੀ ਵਾਲਾ, ਇਲਾਸਟਿਕ ਵਾਲਾ। ਇਸ ਸੂਟ ਦਾ ਪ੍ਰਾਈਸ ਜੀ ਰਹੇਗਾ ਤਿੰਨ ਸੌ ਪੰਜਾਹ ਓਨਲੀ। ਇਹ ਰਹੇਗਾ ਜੀ ਵਾਈਟ ਕਲਰ ਅੱਗੇ। ਇਹ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਸਾਈਜ਼ ਜੀ ਅਸੀਂ ਤੁਹਾਨੂੰ ਛੱਤੀ ਹੀ ਦਿਖਾ ਰਹੇ ਹਾਂ। ਇਹਦੇ ਵਿੱਚ ਅਲੱਗ-ਅਲੱਗ ਕਲਰ ਚਾਰਟ। ਇਸ ਤਰ੍ਹਾਂ ਦਾ ਰਹੇਗਾ ਬੈਕ।
ਸਾਡੀ ਸ਼ਾਪ ਦਾ ਨਾਮ ਹੈ ਜੀ ਏ ਐਸ ਪੀ ਕਲੋਥ ਸਟੋਰ, ਜੋ ਦਸੂਹਾ ਦੇ ਵਿੱਚ, ਦਸੂਹਾ ਤੋਂ ਸੰਸਾਰਪੁਰ ਰੋਡ ਦੇ ਉੱਪਰ ਹੈ। ਇਹ ਰਹੇਗਾ ਜੀ ਇਹਦਾ ਵੀ ਪਲਾਜ਼ੋ, ਉਸੇ ਤਰ੍ਹਾਂ ਮਿਆਨੀ ਵਾਲਾ, ਇਲਾਸਟਿਕ ਵਾਲਾ। ਤੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ WhatsApp ਤੇ ਸਾਡੇ ਤੇ ਮੈਸੇਜ ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।